ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha Tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਦਾ Final News 'ਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ 'ਚ ਹੋ। ਅੱਜ ਦੇ ਸਾਡੇ ਐਪੀਸੋਡ ਦੇ ਪਹਿਲੇ ਸਪਾਂਸਰ ਨੇ ਸੇਵ ਔਨ ਫੂਡ। ਘਰ ਦੇ ਰਾਸ਼ਨ ਲਈ ਹੁਣ ਮਹਿੰਗਾਈ ਦੀ ਚਿੰਤਾ ਕਰਨੀ ਛੱਡ ਦਿਓ। ਰਾਸ਼ਨ ਦੇ ਹਰ ਸਮਾਨ ਤੇ ਬਾਕਮਾਲ ਆਫਰਾਂ ਲੈਣੀਆਂ ਚਾਹੁੰਦੇ ਹੋ ਤਾਂ ਫਿਰ ਦੇਰ ਨਾ ਕਰੋ, ਛੇਤੀ ਛੇਤੀ ਆ ਜਾਓ ਸੇਵ ਔਨ ਫੂਡ ਤੇ। ਇੱਥੋਂ ਦੀਆਂ ਆਫਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਰ ਇੱਕ ਫੈਸਟੀਵਲ ਤੇ ਆਮ ਦਿਨਾਂ ਵਿੱਚ ਵੀ ਖਾਸ ਆਫਰਾਂ ਲਈ ਯਾਦ ਰੱਖੋ ਬਸ ਸੇਵ ਔਨ ਫੂਡ ਨੂੰ। ਤੇ ਸਾਡੇ ਦੂਜੇ ਸਪਾਂਸਰ ਨੇ ਸੋਨਿਕ ਇੰਸ਼ੋਰੈਂਸ। ਹੁਣ ਆਪਣੇ ਟਰੱਕ ਦੀ ਸੁਰੱਖਿਆ ਦੀ ਤੁਸੀਂ ਚਿੰਤਾ ਕਰਨੀ ਛੱਡ ਦਿਓ। ਤੁਹਾਡੇ ਟਰੱਕ ਦੀ ਪੂਰੀ ਸੇਫਟੀ ਦੇ ਲਈ ਸੋਨਿਕ ਇੰਸ਼ੋਰੈਂਸ ਦੇ ਕੋਲ ਮੌਜੂਦ ਨੇ ਕਈ ਆਕਰਸ਼ਕ ਸੇਫਟੀ ਕਵਰ। ਤਾਂ ਫਿਰ ਦੇਰ ਨਾ ਕਰੋ, ਚੰਗੇ ਰੇਟ ਵਿੱਚ ਸੇਫਟੀ ਕਵਰ ਲੈਣ ਲਈ ਪਹੁੰਚੋ ਅਲਬਰਟਾ ਤੇ ਸੰਪਰਕ ਕਰੋ ਸੋਨਿਕ ਇੰਸ਼ੋਰੈਂਸ ਵਾਲਿਆਂ ਦੇ ਨਾਲ। ਸੋ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਲੁਧਿਆਣਾ ਹਲਕਾ ਵਿੱਚ ਪੱਛਮੀ ਜ਼ਿਮਨੀ ਚੋਣਾਂ ਦੇ ਕਾਰਨ ਅਖਾੜਾ ਭਖ ਗਿਆ। ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਆਸ਼ੂ ਨੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਨੇ। ਕਿਹਾ ਘਰਾਂ 'ਚ ਰੇਡ ਕਰਕੇ ਕਾਂਗਰਸੀ ਵਰਕਰ ਡਰਾਏ ਜਾ ਰਹੇ ਨੇ। ਆਪ ਸਰਕਾਰ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰ ਰਹੀ ਹੈ। ਕਿਹਾ ਸਰਕਾਰ ਦੇ ਇਸ ਰਵੱਈਏ ਦਾ ਡਟ ਕੇ ਵਿਰੋਧ ਕੀਤਾ ਜਾਊਗਾ। ਆਪਣੀ ਹਾਰ ਦੇ ਡਰ ਤੋਂ ਸਰਕਾਰ ਇਹ ਸਭ ਕੁਝ ਕਰਨ ਤੇ ਉਤਰੀ ਹੋਈ ਹੈ। ਕਿਹਾ ਲੋਕ ਆਸ਼ੂ ਦੇ ਹੱਕ ਵਿੱਚ ਆਪਣਾ ਫਤਵਾ ਦੇਣਗੇ। ਸੋ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਲਗਾਤਾਰ ਰਵਾਇਤੀ ਪਾਰਟੀਆਂ ਆਪੋ ਆਪਣਾ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਹਾਲਾਂਕਿ ਬੜਾ ਥੋੜਾ ਸਮਾਂ ਜਿਹੜਾ ਉਹ VOTING ਦੇ ਵਿੱਚ ਰਹਿ ਗਿਆ। ਉੱਨੀ ਤਰੀਕ ਨੂੰ ਜਿਹੜੀ ਹੈ ਉਹ VOTING ਹੋਣੀ ਹੈ, ਲੋਕ ਆਪਣੇ ਮਤ ਦਾ ਦਾਨ ਦੇਣਗੇ ਤੇ ਤੇਈ ਤਰੀਕ ਨੂੰ ਨਤੀਜਾ ਆਊਗਾ। ਤੇ ਰਵਾਇਤੀ ਪਾਰਟੀਆਂ ਵੱਲੋਂ ਲਗਾਤਾਰ ਇੱਕ ਦੂਜੇ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਤੇ ਭਾਰਤ ਭੂਸ਼ਣ ਦੀ ਪਤਨੀ ਵੱਲੋਂ ਮਮਤਾ ਆਸ਼ੂ ਵੱਲੋਂ ਗੰਭੀਰ ਆਰੋਪ ਨੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਲਗਾਏ ਜਾ ਰਹੇ ਨੇ। ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਰੇਡਸ ਕੀਤੀਆਂ ਜਾ ਰਹੀਆਂ ਤੇ ਨਜਾਇਜ਼ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮਮਤਾ ਆਸ਼ੂ ਵੱਲੋਂ ਆਰੋਪ ਨੇ ਜਿਹੜੇ ਉਹ ਲਗਾਏ ਗਏ ਨੇ। ਕੀ ਕੁਝ ਕਿਹਾ ਇਸ ਪੂਰੇ ਮਾਮਲੇ ਨੂੰ ਲੈ ਕੇ ਮਮਤਾ ਆਸ਼ੂ ਨੇ ਤੇ ਪੀੜਤ ਮਹਿਲਾ ਨੇ, ਸਭ ਤੋਂ ਪਹਿਲਾਂ ਉਹ ਸੁਣ ਲੈਂਦੇ।
ਮੈਂ ਇੱਥੇ ਪਹੁੰਚੀ, ਮੈਨੂੰ ਭਾਬੀ ਦਾ ਫੋਨ ਆਇਆ ਸੀਗਾ, ਸਰਗੋਧਾ ਕਲੋਨੀ ਇਹ ਏਰੀਆ ਹੈਗਾ ਆ।
ਨਾਲ ਖੜੀ ਕਰ ਲੈ, ਨਾਲ ਖੜੀ ਕਰ ਲਾ।
ਮੈਂ ਗੱਲ ਕਰੂੰਗੀ ਪੁਲਿਸ ਦੀ ਧੱਕੇਸ਼ਾਹੀ ਦੀ, ਇਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੀ, ਜਿਹੜੇ ਹਰੇਕ ਘਰਾਂ ਦੇ ਵਿੱਚ ਜਾ ਕੇ ਥ੍ਰੈਟ ਕਰ ਰਹੀ ਹੈਗੀ ਆ। ਔਰ ਇੱਕ ਵਾਰਨਿੰਗ ਵੀ ਹੈ ਸਾਡੇ ਸੀਪੀ ਸਾਹਿਬ ਨੂੰ, ਸਾਡੇ ਐਚਐਸ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਪੰਜ ਨੂੰ ਔਰ ਕੋਚਰ ਮਾਰਕੀਟ ਚੌਂਕੀ ਦੇ ਚੌਂਕੀ ਇੰਚਾਰਜ ਨੂੰ ਵੀ।
ਟਾਰਗੇਟਿਡ ਤੁਸੀਂ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਹੋ। ਤੁਸੀਂ ਆਹ ਘਰ ਆਪ ਖੋਲ ਕੇ ਛੋਟਾ ਜਿਹਾ ਦੇਖ ਸਕਦੇ ਹੋ ਵੀ ਤੁਹਾਨੂੰ ਇੱਥੇ ਕਿਤੇ ਕੋਈ ਕਿਰਾਏਦਾਰ ਜਾਂ ਪੀਜੀ ਦਿਖ ਰਿਹਾ ਹੈਗਾ ਆ। ਇੱਕ ਅੱਛੀ ਲੋਕੈਲਿਟੀ, ਲੋਕ ਆਪਣੇ ਆਰਾਮ ਨਾਲ ਘਰਾਂ 'ਚ ਬੈਠੇ ਹੈਗੇ ਆ, ਕੰਮ ਕਰ ਰਹੇ ਹੈਗੇ ਆ। ਆ ਕੇ ਪੁਲਿਸ ਦਾ ਦੜ ਦੜਾਂਦੇ ਅੰਦਰ ਜਾਣਾ, ਤਲਾਸ਼ੀਆਂ ਲੈਣਾ, ਉਹ ਕਰਨਾ, ਉਹ ਕੀ ਦਿਖਾਉਂਦਾ ਹੈਗਾ ਆ? ਜਿਨ੍ਹਾਂ ਘਰਾਂ ਦੇ ਵਿੱਚ ਸਮਾਨ ਵੰਡਿਆ ਜਾ ਰਿਹਾ, ਦੇਖਿਆ ਜਾ ਰਿਹਾ ਹੈਗਾ, ਉੱਥੇ ਪੁਲਿਸ ਨਹੀਂ ਜਾ ਰਹੀ। ਔਰ ਇਹਨਾਂ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਰਫ ਇਹ ਕਰਕੇ ਵੀ ਇਹ ਆਸ਼ੂ ਜੀ ਨੂੰ ਪਿਆਰ ਕਰਦੇ ਆ, ਆਸ਼ੂ ਜੀ ਦੇ ਸਪੋਰਟਰ ਹੈਗੇ ਆ। ਔਰ ਇਹ ਸਾਰੀ ਕੰਸਟੀਟੂਐਂਸੀ 'ਚ ਪਰਸੋਂ ਰਾਤ ਦਾ ਸ਼ੁਰੂ ਹੋਇਆ ਹੋਇਆ ਹੈਗਾ ਆ। ਜਵਾਹਰ ਨਗਰ ਕੈਂਪ ਦੇ ਵਿੱਚ ਰਾਤ ਨੂੰ ਇਹਨਾਂ ਨੇ ਏਦਾਂ ਹੀ ਪੁਲਿਸ ਭੇਜ ਭੇਜ ਕੇ ਲੋਕਾਂ ਨੂੰ ਧਮਕਾਇਆ। ਅੱਜ ਇਹ ਸਰਗੋਧਾ ਕਲੋਨੀ 'ਚ ਸ਼ੁਰੂ ਹੋਏ। ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਿਆ, ਭਾਬੀ ਦਾ ਫੋਨ ਆਇਆ, ਤੁਸੀਂ ਇਹਨਾਂ ਨੂੰ ਪੁੱਛ ਵੀ ਸਕਦੇ ਹੋ, ਮੈਂ ਫਟਾਫਟ ਇੱਥੇ ਪਹੁੰਚੀ ਤੇ ਇੱਥੋਂ ਦੌੜ ਗਈ ਸਾਰੀ ਦੀ ਸਾਰੀ ਪੁਲਿਸ। ਮੇਰਾ ਸਵਾਲ ਕਮਿਸ਼ਨਰ ਸਾਹਿਬ ਨੂੰ ਇਹ ਹੈਗਾ ਆ ਕਿ ਚੌਂਕਾਂ ਤੇ ਜਿਨ੍ਹਾਂ ਘਰਾਂ ਦੇ ਵਿੱਚ ਸਮਾਨ ਵੰਡਿਆ ਜਾ ਰਿਹਾ ਆ, ਤੁਹਾਨੂੰ ਸਭ ਪਤਾ, ਤੁਹਾਡੀ ਆਪ ਦੀ ਪੁਲਿਸ ਵੰਡਵਾ ਰਹੀ ਹੈਗੀ ਆ, ਉਹਨਾਂ ਦੇ ਵਿੱਚ ਵੀ ਚੈਕਿੰਗ ਕਰਕੇ ਦੇਖ ਲਓ। ਇੰਨਾ ਆਪਾਂ ਨੂੰ ਪ੍ਰਸ਼ਾਸਨ ਦਾ ਕੀ ਉਹ ਹੋ ਗਿਆ ਕਿ ਆਮ ਇੱਕ ਜਨਤਾ ਜੇ ਕਿਸੇ ਦੀ ਸਪੋਰਟ 'ਚ ਖੜੀ ਹੈ, ਜੇ ਕਿਸੇ ਨੂੰ ਪਿਆਰ ਕਰਦੀ ਹੈ, ਤੇ ਉਹਦੇ ਨਾਲ ਉਹਨੂੰ ਤੁਸੀਂ ਪ੍ਰੈਸ਼ਰਾਈਜ਼ ਕਰੋਗੇ, ਉਹਨੂੰ ਇੱਦਾਂ ਡਰਾਉਂਗੇ, ਧਮਕਾਉਂਗੇ। ਔਰ ਮੈਂ ਇਹ ਵੀ ਕਹਿੰਦੀ ਹਾਂ, ਆਓ ਆਪਾਂ ਮੈਦਾਨ 'ਚ ਆ ਕੇ ਲੜਦੇ ਹਾਂ। ਤੁਸੀਂ ਭੇਜੋ ਕਿਸੇ ਦੇ ਘਰ ਵੀ ਪੁਲਿਸ, ਮੈਂ ਸੜਕ ਤੇ ਖੜੇ ਹੋ ਕੇ ਤੁਹਾਡੀ ਪੁਲਿਸ ਵਾਲਿਆਂ ਨਾਲ ਲੜੂੰਗੀ ਔਰ ਇਹਨਾਂ ਦੇ ਨਾਲ ਆ ਕੇ ਖੜੀ ਹੋਊਂਗੀ।
ਮੈਡਮ, ਪਹਿਲਾਂ ਵੀ ਵੋਟਾਂ ਹੋਈਆਂ ਨੇ, ਪਹਿਲਾਂ ਵੀ ਚੋਣਾਂ ਹੋਈਆਂ ਨੇ, ਇੱਦਾਂ ਤਾਂ ਕਦੇ ਹੋਇਆ ਨਹੀਂ ਵੀ ਲੋਕਾਂ ਦੇ ਘਰਾਂ 'ਚ ਚੈਕਿੰਗ ਹੋਵੇ, ਲੇਕਿਨ ਉਹ ਜ਼ਬਰਦਸਤੀ ਚੈਕਿੰਗ ਕੀਤੀ ਜਾ ਰਹੀ ਹੁਣ ਲੋਕਾਂ ਦੇ ਘਰਾਂ 'ਚ।
ਇਹ ਬਿਲਕੁਲ ਬਦਲਾਅ ਵਾਲੀ ਸਰਕਾਰ ਹੈ ਨਾ, ਚੰਗਾ ਪ੍ਰਸ਼ਾਸਨ ਦੇਣਾ ਆ। ਜਿਹੜੇ ਐਡੇ ਵੱਡੇ ਵੱਡੇ ਬੋਰਡ ਲੱਗੇ ਹੋਏ ਆ ਕਿ ਵਿਕਾਸ ਦੀ ਰਫ਼ਤਾਰ, ਅਸੀਂ ਬਹੁਤ ਅੱਛਾ ਪ੍ਰਸ਼ਾਸਨ ਦੇ ਰਹੇ ਹੈਗੇ, ਇਹ ਪ੍ਰਸ਼ਾਸਨ ਹੈ ਇਹਨਾਂ ਦਾ।
ਅੱਛਾ, ਤੁਹਾਡੇ ਘਰੇ ਆਏ ਸੀਗੇ ਜੀ ਪੁਲਿਸ?
ਹਾਂਜੀ ਹਾਂਜੀ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਰਮਨਜੀਤ ਕੌਰ, ਸਰਗੋਧਾ ਕਲੋਨੀ।
ਕਿ- ਕਿਹੜੇ ਏਰੀਆ 'ਚ ਰਹਿੰਦੇ ਹੋ ਤੁਸੀਂ? ਅੱਛਾ, ਪੁਲਿਸ ਹੈ ਅ, ਮਤਲਬ ਅੰਦਰ ਅ, ਅੰਦਰ ਆ ਗਏ ਸੀ?
ਥੋੜਾ ਉੱਪਰ ਚੱਕ ਕੇ ਥੋੜਾ
ਗੱਡੀਆਂ ਸੀ ਜੀ, ਤਿੰਨ ਗੱਡੀਆਂ ਸੀ, ਇੱਕ ਲੇਡੀ ਪੁਲਿਸ ਸਿਰਫ ਨਾਲ ਹੈਗੀ ਸੀ ਤੇ ਬਾਕੀ ਸਾਰੇ ਮਤਲਬ ਕਿ ਜੈਂਟਸ ਸੀਗੇ। ਮੈਂ ਇਹਨਾਂ ਨੂੰ ਸਪੈਸ਼ਲੀ ਕਿਹਾ ਕਿ ਲੇਡੀਜ਼ ਪੁਲਿਸ ਪ੍ਰੈਫਰ ਕਰੋ। ਫਿਰ ਜੋ ਉਹਨਾਂ ਕੋਲ ਇੱਕ ਕੈਂਡੀਡੇਟ ਹੈਗਾ ਸੀ, ਉਹ ਆਪਣੇ ਆਪਣੇ ਨਾਲ ਲੈ ਕੇ ਅੰਦਰ ਆਏ।
ਨੀਚੇ ਕਰ ਲਾ ਲੋਗੋ ਲੁੱਕ ਗਿਆ ਮੇਰਾ।
ਬਕਾਇਦਾ ਉਹਨਾਂ ਨੇ ਅੰਦਰ ਜਾ ਕੇ ਸਾਰੀਆਂ ਫੋਟੋਜ਼ ਖਿੱਚੀਆਂ।
ਕੀ ਕੁਝ ਚੈੱਕ ਕੀਤਾ ਜੀ?
ਉਹਨਾਂ ਨੇ ਬੈੱਡ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਅੰਦਰ ਉਹਨਾਂ ਨੇ ਕੰਮ ਅਲਮਾਰੀ ਵਗੈਰਾ ਖੋਲ੍ਹੀ ਤੇ ਪਿਕਚਰਸ ਵਗੈਰਾ ਕਲਿੱਕ ਕੀਤੀ। ਆਪਦੇ ਵੱਲੋਂ ਉਹਨਾਂ ਨੇ ਤਲਾਸ਼ੀ ਲੈਣ ਦੀ ਕੋਸ਼ਿਸ਼।
ਕੋਈ ਸਰਚ ਵਾਰੰਟ ਹੈਗਾ ਸੀ ਉਹਨਾਂ
ਤਾਂ ਲੱਗ- ਲੱਗਦਾ
ਮੈਡਮ,
ਕੋਲ?
ਪ੍ਰਸ਼ਾਸਨ ਧੱਕਾ ਕਰ ਰਿਹਾ ਜੀ।
ਉਹਨਾਂ ਕੋਲ ਕੋਈ ਸਰਚ ਵਾਰੰਟ ਦਿਖਾਇਆ ਤੁਹਾਨੂੰ?
ਹੈ ਗਲਤ ਹੈ, ਬਿਲਕੁਲ ਗਲਤ ਹੈ। ਉਹਨਾਂ ਨੂੰ ਪਤਾ ਵੀ ਹਾਂਜੀ Congress ਦੇ ਸਪੋਰਟਰ ਆ, ਪਰ ਇਹਦਾ ਮਤਲਬ ਇਹ ਫਸਟ ਟਾਈਮ ਏਦਾਂ ਹੋ ਰਿਹਾ ਹੈ ਕਿ ਹਾਂ, ਗਲਤ ਹੈ, ਬਿਲਕੁਲ ਗਲਤ ਹੈ।
ਇੱਕ ਵਜੇ ਦੱਸ ਦਿੱਤਾ
ਮੈਡਮ, ਰਾਤ ਕਿੰਨੇ ਕੁ ਵਜੇ
ਤੁਸੀਂ ਰਾਤ ਨਹੀਂ ਜੀ, ਹੁਣੇ ਦੁਪਹਿਰ ਤੱਕ।
ਦਿਨੇ।
ਕਿੰਨੇ ਵਜੇ?
ਹਾਂ, ਇੱਕ ਇੱਕ ਸਵਾ ਇੱਕ।
ਲੱਗਦਾ ਵੀ ਦਿਨ ਵੀ ਪੁਲਿਸ ਦਾ ਪ- ਰਾਤ ਵੀ ਪੁਲਿਸ ਦੀ, ਜਦੋਂ ਮਰਜ਼ੀ ਜੇ।
ਨਹੀਂ ਜੀ, ਆਹ ਹੁਣੇ ਹੀ ਆਏ ਸੀ।
ਰੁਖ਼ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਬਠਿੰਡਾ ਦੇ ਵਿੱਚ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਲਗਾਤਾਰ ਮਾਹੌਲ ਗਰਮਾਇਆ ਹੋਇਆ। ਮੋਗਾ ਦੇ ਵਿੱਚ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਪਹੁੰਚੇ ਨੇ। amritpalmehron ਦੇ ਪਰਿਵਾਰ ਦੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਮੁਲਾਕਾਤ ਕੀਤੀ ਹੈ। ਕਮਲ ਕੌਰ ਦੇ ਕਤਲ ਲਈ ਮਹਿਰੋਂ ਦਾ ਸਮਰਥਨ ਕੀਤਾ। ਫਰੀਦਕੋਟ ਤੋਂ ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਮੋਗੇ ਵਿਖੇ ਪਹੁੰਚ ਕੇ ਪਰਿਵਾਰ ਦੇ ਨਾਲ, ਲੋਕਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜਿਹੜੇ ਲੋਕ ਸਿੱਖੀ ਜਾਂ ਕੌਮ ਦੀ ਗੱਲ ਕਰਦੇ ਨੇ, ਸਰਕਾਰਾਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕਰ ਦਿੰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਤੰਗ ਨਾ ਕਰੇ। ਸੋ ਲਗਾਤਾਰ ਜਿਹੜਾ ਇਸ ਮਾਮਲੇ ਨੂੰ ਲੈ ਕੇ ਲੋਕਾਂ ਵੱਲੋਂ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਵੱਲੋਂ ਪਹਿਲਾਂ ਵੀ ਜਦੋਂ ਇਹ ਇਨਸੀਡੈਂਟ ਵਾਪਰਿਆ, ਜਦੋਂ ਕੰਚਨ ਕੁਮਾਰੀ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ ਤੇ ਫੇਸਬੁੱਕ ਦੇ ਉੱਪਰ ਅੰਮ੍ਰਿਤਪਾਲ ਹੋਣਾ ਵੱਲੋਂ ਇੱਕ live ਹੋ ਕੇ ਵੀਡੀਓ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਸੰਸਦ ਮੈਂਬਰ ਅੰਮ੍ਰਿਤ ਸਰਬਜੀਤ ਸਿੰਘ ਖਾਲਸਾ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ ਸੀ, ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਵੀ ਪੁਲਿਸ ਪ੍ਰਸ਼ਾਸਨ ਬੜਾ ਬਾਰੀਕੀ ਦੇ ਨਾਲ ਤੇ ਬਿਲਕੁਲ ਕਲੈਰਿਟੀ ਦੇ ਨਾਲ ਨਿਰਪੱਖ ਹੋ ਕੇ ਇਸ ਮਾਮਲੇ ਦੀ ਜਾਂਚ ਕਰੇ ਤੇ ਖਾਸ ਤੌਰ ਤੇ ਅੰਮ੍ਰਿਤਪਾਲ ਦੇ ਮਹਿਰੋਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹ ਕਿਸੇ ਵੀ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੰਗ ਨਾ ਕੀਤਾ ਜਾਵੇ। ਹਾਲਾਂਕਿ ਕੁਝ ਸਮੇਂ ਲਈ ਡਿਟੇਨ ਕੀਤਾ ਗਿਆ ਸੀਗਾ ਅੰਮ੍ਰਿਤਪਾਲ ਦੇ ਪਿਤਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ। ਸੋ ਮਾਮਲਾ ਲਗਾਤਾਰ ਜਿਹੜਾ ਉਹ ਵਿਵਾਦਾਂ ਦੇ ਵਿੱਚ ਛੜਿਆ ਹੋਇਆ, ਵਲਗੈਰਿਟੀ ਨੂੰ ਲੈ ਕੇ, ਅਸ਼ਲੀਲਤਾ ਨੂੰ ਲੈ ਕੇ, ਕਿਉਂਕਿ ਕੰਚਨ ਕੁਮਾਰੀ ਸੋਸ਼ਲ ਮੀਡੀਆ ਇੰਸਟਾਗ੍ਰਾਮ ਦੇ ਉੱਪਰ ਜਿਹੜਾ ਉਹ ਲਗਾਤਾਰ ਰੀਲਸ ਪਾਉਂਦੀ ਸੀ, ਇੱਕ ਕੰਟੈਂਟ ਜਿਹੜਾ ਅਸ਼ਲੀਲਤਾ ਭਰਿਆ ਹੋਇਆ, ਵਲਗੈਰਿਟੀ ਭਰਿਆ ਹੋਇਆ ਉਹ ਪਾਇਆ ਜਾਂਦਾ ਸੀ ਤੇ ਕਤਲ ਹੋ ਜਾਂਦਾ। ਦੋ ਨੌਜਵਾਨ ਨੇ ਜਿਹੜੇ ਉਹ ਫੜ ਲਏ ਜਾਂਦੇ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਇਹ ਵੀ ਕਿਹਾ ਜਾ ਰਿਹਾ ਵੀ ਕਥਿਤ ਤੌਰ ਤੇ ਜਿਹੜਾ ਉਹ ਬਾਹਰ ਭੱਜ ਗਿਆ। ਹਾਲਾਂਕਿ ਸਰੈਂਡਰ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਐਡਵੋਕੇਟ ਜਿਹੜੇ ਘੁੰਮਣ ਬ੍ਰਦਰਜ਼ ਨੇ ਉਹਨਾਂ ਵੱਲੋਂ ਇਸ ਪੂਰੇ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਹੈ। ਸੋ ਕੀ ਕੁਝ ਕਿਹਾ ਇਸ ਮਾਮਲੇ ਸੰਬੰਧੀ ਸੰਸਦ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਮਹਿਰੋਂ ਦੇ ਪਰਿਵਾਰ ਵੱਲੋਂ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਅੰਮ੍ਰਿਤਪਾਲ ਮਹਿਰੋਂ ਜੀ ਦੇ ਫਾਦਰ ਸਾਹਿਬ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ ਨਾ, ਤੇ ਉਹ ਫਿਰ ਹੁਣ ਰਿਲੀਜ਼ ਕੀਤਾ ਸੀ ਇਹਨਾਂ ਨੂੰ। ਅਸੀਂ ਹਾਲ ਚਾਲ ਪੁੱਛਣ ਆਏ ਸੀ ਘਰੇ ਤੇ ਗੱਲਬਾਤ ਕਰਨ ਆਏ ਸੀ। ਬਾਕੀ ਅਸੀਂ ਜੋ ਵੀ ਇਹ ਹੋਇਆ ਹੈ ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਮਾਹੌਲ ਐਸਾ ਹੈ ਵੀ ਇਹ ਨਹੀਂ ਪਤਾ ਫੋਨ ਤੇ ਅੱਗੇ ਕੀ ਕੁਛ ਆ ਜਾਣਾ ਹੈ। ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ। ਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਪਾ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਮਤਲਬ ਸਿੱਖ ਪੰਥ ਨੂੰ ਜਿਹੜਾ ਤਾਂ ਪੁੱਠੇ ਰਾਹ ਪਾਵੇ ਉਹਦੇ ਲਈ ਸਿਕਿਉਰਿਟੀ ਵੀ ਹੈ, ਉਹਦੇ ਲਈ ਪ੍ਰਸ਼ਾਸਨ ਵੀ ਹੈ, ਉਹਦੇ ਉਹਦੇ ਮਤਲਬ ਉਹਦੇ ਲਈ ਸਾਰਾ ਕੁਝ ਹੈ। ਤੇ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਹੈ ਉਹਦੇ ਲਈ ਜੇਲ੍ਹ ਹੈ, ਜਿਹੜਾ ਸਿੱਧੇ ਰਾਹ ਪਾਉਂਦਾ ਹੈ।
ਉਹਨੂੰ ਮਤਲਬ ਉਹਦੇ ਅਕਾਊਂਟ ਵੀ ਬੰਦ ਕੀਤੇ ਜਾਂਦੇ ਆ। ਇਹ ਬਹੁਤ ਮਤਲਬ ਮਾੜੀ ਗੱਲ ਹੈ ਇਹ ਜੋ ਅੰਮ੍ਰਿਤਪਾਲ ਨੇ ਕੀਤਾ। ਇਹ ਅੰਮ੍ਰਿਤਪਾਲ ਨੇ ਪਹਿਲਾਂ ਕੁੜੀਆਂ ਨੂੰ ਨਾਲ ਗੱਲ ਕੀਤੀ ਸੀ, ਕੁੜੀਆਂ ਕਹਿੰਦੀਆਂ ਵੀ ਸਾਡੇ ਘਰ ਦੇ ਬਿਮਾਰ ਹੈ। ਅੰਮ੍ਰਿਤਪਾਲ ਨੇ ਉਹਨਾਂ ਨੂੰ ਕੋਲੋਂ ਵੀ ਪੈਸੇ ਦਿੱਤੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦਿੱਤਾ ਹੈ ਉਹਨਾਂ ਨੂੰ, ਬਈ ਕੋਈ ਨਹੀਂ ਤੁਸੀਂ, ਉਹ ਕਹਿੰਦੀਆਂ ਵੀ ਸਾਨੂੰ ਪੈਸੇ ਚਾਹੀਦੇ ਆ, ਇਹਨਾਂ ਨੇ ਪੈਸੇ ਦਿੱਤੇ ਆ ਵੀ ਕੋਈ ਨਹੀਂ ਬੱਚੋ ਤੁਸੀਂ ਭੈਣੋ ਆ ਕੰਮ ਛੱਡ ਦਿਓ। ਪਰ ਉਹਦੇ ਨਾਲ ਗੱਲ ਕਰਕੇ ਉਹ ਫੇਰ ਉਸੇ ਰਾਹ ਤੇ ਚੱਲ ਪਈਆਂ, ਕਿਉਂਕਿ ਸਾਧ ਸੰਗਤ ਜੀ ਇਹ ਸਾਡੇ ਵੀ ਬੱਚੇ ਆ, ਅਸੀਂ ਵੀ ਮਤਲਬ ਘਰੇ ਇੱਕ ਦਸਵੀਂ ਚ ਹੈ, ਇੱਕ ਪੰਜਵੀਂ ਚ ਹੈ, ਚੌਥੀ ਚ, ਅਸੀਂ ਸਿਕਿਉਰ ਨਹੀਂ ਫੀਲ ਕਰਦੇ ਉਹਨਾਂ ਦੇ ਹੱਥ 'ਚ ਮੋਬਾਈਲ ਦੇਣਾ। ਇਸ ਲਈ ਜੋ ਹੋਇਆ ਹੈ ਉਹ ਠੀਕ ਹੈ ਜੋ ਹੋਇਆ, ਪਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਹਾਂ ਬਈ ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ, ਬਈ ਮਾਹੌਲ ਨਾ ਖਰਾਬ ਹੋਵੇ।
ਲੱਗਦਾ ਨਹੀਂ ਕਿ ਮਾਪਿਆਂ ਦਾ ਵੀ ਫਰਜ਼ ਬਣਦਾ ਸਰ ਜਿਹੜੀਆਂ ਲੜਕੀਆਂ।
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਨਾ, ਬੱਚੇ ਇਹੋ ਜਿਹੇ ਕੰਮ ਜਦੋਂ ਕਰਦੇ ਹੈ ਤੇ ਉਹ ਫਿਰ ਪੈਸਾ ਆਉਂਦਾ ਹੈ, ਉਹ ਘਰ ਦੇ ਵੀ ਇਹੋ ਜਿਹੇ ਕੰਮ ਨੂੰ ਅਪਰੀਸ਼ੀਏਟ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹੇ ਘਰਦਿਆਂ ਦੀ ਜਿਹੜੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਬਈ ਪੁੱਤ ਤੁਸੀਂ ਇਹੋ ਜਿਹੇ ਕੰਮ ਕਰੋ।
ਉਹਦਾ ਪਿੰਡ 'ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ ਅਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਦਾ ਭਾਣਾ ਜੋ ਵੀ ਹੈਗਾ।
ਹੂੰ। ਖਾਲਸਾ ਜੀ ਤੁਹਾਡੇ।
ਰਿਸ਼ਤੇਦਾਰੀਆਂ ਪੁੱਛਿਆ ਅਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਅਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, ਦੋ ਦਿਨ ਦੋ ਰਾਤਾਂ ਮੈਂ ਉੱਥੇ ਰਿਹਾ ਅਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਅਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਅਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਵੀ, ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹਿ ਆਉਂਦੇ ਸੀ ਅਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਅਤੇ ਨਹੀਂ ਤਾਂ ਆਮ ਤੌਰ 'ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਸਿੱਖੀ ਨਾਲ ਤਾਂ ਜੀ ਅਸੀਂ ਸੰਨ ਸੰਤਾਲੀ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਅਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ। ਅਤੇ ਜਦੋਂ ਸੰਨ ਸੰਤਾਲੀ ਮੌਕੇ ਵੰਡ ਹੋਈ ਆ ਅਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਅਤੇ ਉਸ ਘੜੀ ਦੇ ਵਿੱਚ ਹੀ ਅਸੀਂ ਗਾਂਧੀਆਂ ਤੁਰੇ ਆਉਂਦੇ ਹਾਂ ਜੀ। ਘਟਨਾਕ੍ਰਮ ਜੀ ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਆ ਅਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਅਤੇ ਉਹ ਟੁੱਟਦਾ ਵੀ ਆ ਇੱਕ ਦਿਨ, ਅਤੇ ਜੋ ਵੀ ਕੁਛ ਹੋਇਆ ਪਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਅਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਹੈ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ 'ਚੋਂ ਬਾਹਰ ਵੀ ਕਢਾਇਆ। ਅਤੇ ਚਲੋ ਇਹ ਸਾਡੇ ਐਮ ਪੀ ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ, ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਅਤੇ ਇਹ ਸੰਗਤ ਦੀ ਸਪੋਰਟ 'ਤੇ ਆ, ਸੇਵਾਦਾਰ ਆ ਇਹ। ਇਹ ਇੱਕ ਉਹ ਐਮ ਪੀ ਤਾਂ ਹੈ ਨਹੀਂ ਗੇ, ਇਹ ਸੇਵਾਦਾਰ ਐਮ ਪੀ ਆ, ਲੋਕਾਂ ਦੇ ਸੇਵਾ ਕਰਨ ਵਾਲੇ ਐਮ ਪੀ ਆ ਇਹ। ਅਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ।
ਹੂੰ।
ਹਾਂਜੀ, ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ। ਹਾਂ,
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ।
ਪੁਲਿਸ ਕਹਿੰਦੀ ਹੈ ਜੀ, ਐਸ ਐਸ ਪੀ ਸਾਹਿਬ ਦੇ ਮੈਂ ਵੀ ਮੀਡੀਆ 'ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ ਆ।
ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਲਏ ਗਏ ਨੇ। ਏਡੀਸੀਪੀ ਰਮਨਦੀਪ ਸਿੰਘ ਭੁੱਲਰ ਨੇ ਮੀਡੀਆ ਕਾਨਫਰੰਸ ਰਾਹੀਂ ਇਹ ਜਾਣਕਾਰੀ ਦਿੱਤੀ ਹੈ। ਕਿਹਾ, ਸੰਵੇਦਨਸ਼ੀਲ ਬੂਥਾਂ ਤੇ ਹੋਰ ਵੀ ਕਰੜੇ ਪ੍ਰਬੰਧ ਤੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ। ਸੰਵੇਦਨਸ਼ੀਲ ਬੂਥਾਂ ਤੇ ਪੁਲਿਸ ਦੇ ਵਾਧੂ ਜਵਾਨ ਤਾਇਨਾਤ ਕੀਤੇ ਜਾਣਗੇ। ਏਡੀਸੀਪੀ ਰਮਨਦੀਪ ਸਿੰਘ ਭੁੱਲਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਜ਼ਿਮਨੀ ਚੋਣ ਦੇ ਪ੍ਰਬੰਧਾਂ ਨੂੰ ਲੈ ਕੇ, ਆਓ ਸੁਣ ਲੈਂਦੇ ਹਾਂ ਜੀ।
ਜੋ ਮਾਨਯੋਗ election ਕਮਿਸ਼ਨ ਦੀ ਗਾਈਡਲਾਈਨਸ ਔਰ ਹਦਾਇਤਾਂ ਨੇ, ਅੱਜ ਸ਼ਾਮ ਛੇ ਵਜੇ ਤੋਂ ਬਾਅਦ ਅਠਤਾਲੀ ਘੰਟੇ ਦਾ ਸਮਾਂ ਸ਼ੁਰੂ ਹੋ ਜਾਏਗਾ। ਅਸੀਂ ਬਹੱਤਰ ਘੰਟੇ ਦੇ ਸਮਾਂ ਦੇ ਵਿੱਚ ਚੱਲ ਰਹੇ ਨੇ ਔਰ ਜਿਹੜੀ ਰੈਸਟ੍ਰਿਕਸ਼ਨਸ ਹੈ, ਉਹ ਕੈਂਪੇਨ ਪੀਰੀਅਡ ਕੈਂਪੇਨ ਪੀਰੀਅਡ ਖਤਮ ਹੋ ਜਾਂਦਾ ਛੇ ਵਜੇ ਤੋਂ ਬਾਅਦ। ਜਿਹੜਾ ਕੋਈ ਵੀ ਆਊਟਸਾਈਡ ਹਲਕਾ ਚੌਂਹਠ ਲੁਧਿਆਣਾ ਪੱਛਮੀ ਤੋਂ ਬਾਹਰ ਦਾ ਬੰਦਾ ਇੱਥੇ ਹੈਗਾ, ਉਹਨੂੰ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਸ ਹਲਕੇ ਨੂੰ ਛੇ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਛੱਡ ਕੇ ਆਪਣੇ ਆਪਣੇ ਜਿੱਥੇ ਵੀ ਉਹ ਵਸਨੀਕ ਹੈਗੇ ਆ, ਉੱਥੇ ਆਪਣਾ ਆਪਣਾ ਇਸ ਹਲਕੇ ਤੋਂ ਮਤਲਬ ਬਾਹਰ ਚਲੇ ਜਾਣ। ਔਰ ਜਿਹੜਾ ਪੰਜ ਬੰਦੇ ਤੋਂ ਜ਼ਿਆਦਾ ਇਕੱਠ ਦੇ ਉੱਤੇ ਪਾਬੰਦੀ ਲੱਗ ਜਾਂਦੀ ਹੈ। ਔਰ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈ, ਡਰਾਈ ਡੇ ਘੋਸ਼ਿਤ ਕੀਤਾ ਜਾਂਦਾ ਹੈ ਅੱਜ ਛੇ ਵਜੇ ਤੋਂ ਲੈ ਕੇ ਸ਼ਾਮ ਦੇ, ਔਰ ਜਦੋਂ ਤੱਕ ਪੋਲਿੰਗ ਸਮਾਪਤ ਨਹੀਂ ਹੁੰਦੀ, ਉਦੋਂ ਤੱਕ ਡਰਾਈ ਡੇ ਘੋਸ਼ਿਤ ਰਹਿੰਦਾ ਹੈ।
ਸਰ, ਕਿੰਨੇ ਬੂਥ ਬਣਾਏ ਗਏ ਨੇ? ਖਾਸ ਤੌਰ ਦੇ ਉੱਤੇ ਜੇਕਰ ਕਰੀਏ ਕੋਈ ਅਪਾਹਜ ਜਾਂ ਸਪੈਸ਼ਲ ਲੋਕਾਂ ਦੇ ਲਈ ਕਿਸ ਤਰ੍ਹਾਂ ਦੇ?
ਟੋਟਲ ਇੱਕ ਸੌ ਬਾਨਵੇਂ ਬੂਥ ਪਲੱਸ ਦੋ ਆਕਸੀਲਰੀ ਬੂਥ ਬਣਾਏ ਗਏ ਨੇ, ਇੱਕ ਸੌ ਚੁਰਾਨਵੇਂ ਬੂਥ ਨੇ। ਔਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਹਰ ਇੱਕ ਬੂਥ ਉੱਤੇ ਜਿਹੜੀ ਅੱਜ ਕੱਲ੍ਹ ਆਪ ਨੂੰ ਪਤਾ ਹੈ ਕਿ ਗਰਮੀ ਬਹੁਤ ਜ਼ਿਆਦਾ ਹੈ, ਹਰ ਇੱਕ ਬੂਥ ਉੱਤੇ ਸਾਡੇ ਸ਼ੇਡ ਵਾਸਤੇ ਟੈਂਟ, ਸ਼ਾਮੀਆਨਾ, ਉੱਥੇ ਠੰਡਾ ਪਾਣੀ ਦਾ ਅਰੇਂਜਮੈਂਟ, ਉੱਥੇ ਛਬੀਲ, ਵਾਸ਼ਰੂਮਸ ਔਰ ਪਾਰਟੀਆਂ ਵਾਸਤੇ ਪੋਲਿੰਗ ਪਾਰਟੀ ਜਿਹੜੀ ਹੋ ਜਾ ਰਹੀ ਹੈ ਉੱਥੇ, ਉਹਨਾਂ ਵਾਸਤੇ ਬਿਜਲੀ, ਪਾਣੀ ਸਭ ਦਾ ਪ੍ਰਬੰਧ, ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਸੈਨੀਟਾਈਜ਼ਰ ਔਰ ਵੀ ਇਸ ਤਰ੍ਹਾਂ ਦੇ ਹੈਲਥ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ, ਜਿਵੇਂ ਕਿ ਆਪ ਨੂੰ ਪਤਾ ਹੈ ਕਿ ਕੋਵਿਡ ਦੇ ਵੀ ਥੋੜ੍ਹੇ ਥੋੜ੍ਹੇ ਕੇਸਿਸ ਸਾਹਮਣੇ ਆ ਰਹੇ ਨੇ।
ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ election ਕਮਿਸ਼ਨ ਦੀ ਹਦਾਇਤਾਂ ਅਨੁਸਾਰ ਹਰੇਕ ਬੂਥ ਨੂੰ C C T V ਕੈਮਰੇ ਨਾਲ ਕਵਰ ਕੀਤਾ ਗਿਆ, ਜਿਹਨੂੰ ਅਸੀਂ ਵੈਬਕਾਸਟਿੰਗ ਕਹਿੰਦੇ ਹਾਂ, ਉਹ ਸੌ ਪਰਸੈਂਟ ਕੀਤੀ ਗਈ ਹੈ। ਉਹਦਾ ਅਸੀਂ ਬਾਰਾਂ ਨੰਬਰ ਕੰਟਰੋਲ ਰੂਮ ਸਾਡੇ ਇੱਥੇ ਐਸਟੈਬਲਿਸ਼ ਕੀਤਾ ਹੈ, ਜਿਹਦੇ ਉੱਤੇ ਇੱਕ ਸੀਨੀਅਰ ਆਫੀਸਰ, ਜਨਰਲ ਆਬਜ਼ਰਵਰ, ਜਿਹੜੇ ਸੀਨੀਅਰ I S ਅਧਿਕਾਰੀ ਜਿਹੜੇ ਬਾਹਰੋਂ ਆਏ ਨੇ, ਉਹ ਮੋਨੀਟਰ ਕਰਦੇ ਨੇ। ਇਸ ਤੋਂ ਇਲਾਵਾ ਜਿਹੜੀ election ਕਮਿਸ਼ਨ ਦੀ ਥਰਡ ਆਈ ਜਿਹਨੂੰ ਆਪਾਂ ਕਹਿੰਦੇ ਨੇ, ਮਾਈਕਰੋ ਆਬਜ਼ਰਵਰ, ਹਰੇਕ ਪੋਲਿੰਗ ਲੋਕੇਸ਼ਨ ਤੇ ਛਿਆਹਠ ਮਾਈਕਰੋ ਆਬਜ਼ਰਵਰ, ਜੋ ਕਿ ਕੇਂਦਰ ਸਰਕਾਰ central government EMPLOYEES micro observer ਲੱਗਦੇ ਨੇ, ਉਹ ਆਬਜ਼ਰਵਰ ਦੀ ਹੱਥਾਂ ਬਾਹਾਂ ਹੁੰਦੀਆਂ ਨੇ, ਜੋ ਉੱਥੇ ਪਲ ਪਲ ਦੀ ਰਿਪੋਰਟ ਜਨਰਲ ਆਬਜ਼ਰਵਰ ਨੂੰ ਦਿੰਦੀਆਂ।
ਸੋ ludhiana ਦੇ ਵਿੱਚ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਪੁਖਤਾ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ, ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਉਹ ਕਹਿੰਦੇ ਵੀ ਸੰਵੇਦਨਸ਼ੀਲ ਬੂਥ ਨੇ ਜਿਹੜੇ ਉੱਤੇ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਜਾਊਗੀ ਤੇ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਜਾਂ ਕੋਈ ਵੀ ਇਹੋ ਜਿਹਾ ਇਨਸੀਡੈਂਟ ਨਾ ਵਾਪਰ ਸਕੇ। ਤੇ ਵੈਬਕਾਸਟਿੰਗ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਹਰੇਕ ਬੂਥ ਦਾ ਡਾਇਰੈਕਟ ਜਿਹੜਾ ਉਹ C C T V ਕੈਮਰਿਆਂ ਦੇ ਨਾਲ ਲਿੰਕ ਹੋਊਗਾ ਤਾਂ ਜੋ ਉਹਨਾਂ ਨੂੰ ਮੁਕੰਮਲ ਜਾਣਕਾਰੀ ਮਿਲ ਸਕੇ ਤੇ ਦੇਖਿਆ ਜਾਵੇ ਵੀ ਜਿਹੜੀ VOTING ਹੈ, ਲੋਕ ਆਪਣੇ ਮਤ ਦਾ ਦਾਨ ਕਰ ਰਹੇ ਨੇ, ਉਹ ਤਾਂ ਬਿਲਕੁਲ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ। ਸੋ ludhiana ਦੇ ਵਿੱਚ ਬੇਹੱਦ ਥੋੜਾ ਸਮਾਂ ਰਹਿ ਗਿਆ, ਉਨੱਤੀ ਤਰੀਕ ਨੂੰ VOTING ਹੋਣੀ ਹੈ, ਤੇਈ ਨੂੰ ਰਿਜ਼ਲਟ ਆਉਣਾ ਹੈ ਤੇ ਰਵਾਇਤੀ ਪਾਰਟੀਆਂ ਵੱਲੋਂ ਚਾਹੇ ਸੂਬੇ ਦੀ ਸਰਕਾਰ ਹੋਵੇ, ਸੰਜੀਵ ਅਰੋੜਾ ਤੇ ਜਿਹੜਾ ਉਹ ਦਾਅ ਖੇਡਿਆ। Congress ਦੀ ਗੱਲ ਕਰੀਏ, ਭਾਰਤ ਭੂਸ਼ਣ ਆਸ਼ੂ, ਬੀਜੇਪੀ ਦੇ jiwan gupta ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਜਿਹੜਾ ਉਹ ਲਗਾਤਾਰ ਦਾਅ ਖੇਡਿਆ ਗਿਆ। ਆਪਣੇ ਵੱਲੋਂ ਚੋਣ ਪ੍ਰਚਾਰ ਵੀ ਵੱਡੇ ਪੱਧਰ ਤੇ ਕੀਤਾ ਗਿਆ ਤੇ ਦੂਜੇ ਪਾਸੇ Congress ਵੱਲੋਂ ਸੂਬਾ ਸਰਕਾਰ ਤੇ ਕਈ ਇਲਜ਼ਾਮ ਵੀ ਲਗਾਏ ਗਏ ਨੇ। ਸੋ ludhiana ਦੇ ਵਿੱਚ ਪ੍ਰਸ਼ਾਸਨਿਕ ਪੁਖਤਾ ਪ੍ਰਬੰਧ ਕੀਤੇ ਗਏ ਨੇ, ਹਰ ਇੱਕ ਚੀਜ਼ ਤੇ ਹਰ ਇੱਕ ਕੋਨੇ ਤੇ ਜਿਹੜੀ ਆ ਉਹ ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਬਾਹਰੋਂ ਲੋਕ ਆ ਕੇ ਕਿਸੇ ਤਰੀਕੇ ਦੀ ਵੀ ਇਸ ਜ਼ਿਮਨੀ ਚੋਣ ਦੇ ਵਿੱਚ ਖਲਲ ਨਾ ਪਾ ਸਕਣ। ਸੋ ਲਗਾਤਾਰ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਸ ਦੀ ਜਾਣਕਾਰੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਹੋਣਾ ਨੇ ਦਿੱਤੀ ਹੈ। ਸੋ ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਪੰਜਾਬ ਦੇ ਵਿੱਚ ਦਾਖਲ ਹੁੰਦਾ ਇੱਕ ਪਾਕਿਸਤਾਨੀ ਨਾਗਰਿਕ ਕਾਬੂ ਕੀਤਾ ਗਿਆ। ਬੀਐਸਐਫ ਨੇ ਤਰਨਤਾਰਨ ਸਰਹੱਦ ਨੇੜੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਸੂਤਰਾਂ ਮੁਤਾਬਕ ਗਲਤੀ ਨਾਲ ਪੰਜਾਬ ਵਿੱਚ ਦਾਖਲ ਹੋਇਆ ਸੀ ਇਹ ਪਾਕਿਸਤਾਨੀ ਕਿਸਾਨ। ਬੀਐਸਐਫ ਵੱਲੋਂ ਨਾਗਰਿਕ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਗ੍ਰਿਫਤਾਰ ਪਾਕਿਸਤਾਨੀ ਦੀ ਉਮਰ ਅਠਾਈ ਤੋਂ ਤੀਹ ਸਾਲ ਦੇ ਦਰਮਿਆਨ ਦੱਸੀ ਜਾ ਰਹੀ ਹੈ। ਪਾਕਿਸਤਾਨੀ ਨਾਗਰਿਕ ਕਿਸਾਨ ਹੈ, ਇਹ ਮੁੱਢਲੀ ਜਾਣਕਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ। ਸੋ ਇਹ ਵੀ ਕਿਹਾ ਜਾ ਰਿਹਾ ਵੀ ਜੋ ਗਲਤੀ ਨਾਲ ਜ਼ੀਰੋ ਲਾਈਨ ਨੂੰ ਪਾਰ ਕਰਦੇ ਹੋਏ ਪੰਜਾਬ ਦੇ ਵਿੱਚ ਦਾਖਲ ਹੋਇਆ ਸੀ। ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਪੰਜਾਬ ਦੇ ਵਿੱਚ ਦਾਖਲ ਹੋ ਰਿਹਾ ਸੀ ਇਹ ਪਾਕਿਸਤਾਨੀ ਨਾਗਰਿਕ ਕਿਸੇ ਤਰੀਕੇ ਦੇ ਨਾਲ, ਕਿਸਾਨ ਜਿਹੜਾ ਉਹ ਪਾਕਿਸਤਾਨ ਦਾ ਇਹ ਦੱਸਿਆ ਜਾ ਰਿਹਾ ਤੇ ਜ਼ੀਰੋ ਲਾਈਨ ਨੂੰ ਕ੍ਰਾਸ ਕਰਕੇ ਅੱਗੇ ਜਿਹੜਾ ਉਹ ਪੰਜਾਬ ਦੇ ਵਿੱਚ ਦਾਖਲ ਹੋ ਗਿਆ। ਹਾਲਾਂਕਿ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪੂਰੀ ਜਾਣਕਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਇਸ ਤੋਂ ਲੈਣ ਦੀ ਕੋਸ਼ਿਸ਼ ਕਰ ਰਿਹਾ। ਸੋ ਰੁਖ਼ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਯੁੱਧ ਨਸ਼ੇ ਵਿਰੁੱਧ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਕੀਤੀ ਹੈ। ਫਿਰੋਜ਼ਪੁਰ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ, ਜਿਸ ਕੋਲੋਂ ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਤੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਤਸਕਰ ਦੇ ਪਾਕਿਸਤਾਨੀ ਤਸਕਰਾਂ ਦੇ ਨਾਲ ਸੰਬੰਧ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੁਲਿਸ ਨੂੰ ਚਕਮਾ ਦੇ ਕੇ ਇੱਕ ਤਸਕਰ ਫਰਾਰ ਵੀ ਹੋ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਆਈਜੀ ਫਿਰੋਜ਼ਪੁਰ ਰੇਂਜ ਨੇ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਇਹਦੇ ਵਿੱਚ ਜਿਹੜਾ ਫਿਰੋਜ਼ ਇਸ ਨੇ ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਆ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਇੱਕ ਤੇ ਭੱਜਣ 'ਚ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਇਆ, ਜਿਹਦਾ ਨਾਂ ਅਜੇ ਸੀਗਾ। ਹਰਮੇਸ਼ ਉਰਫ ਰਮੇਸ਼ ਕੱਟਾ ਨਾਂ ਦਾ ਜਿਹੜਾ ਦੋਸ਼ੀ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਤੋਂ ਇਹ ਸਾਰੀ ਰਿਕਵਰੀ ਹੋਈ ਹੈ, ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ, ਦੋ ਸੌ ਦੋ ਲੱਖ ਦਸ ਹਜ਼ਾਰ ਰੁਪਏ ਡਰੱਗ ਮਨੀ, ਇੱਕ ਮੋਟਰਸਾਈਕਲ। ਸੋ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਉੱਤੇ ਜਿਹੜਾ ਉਹ ਕੰਮ ਕੀਤਾ ਜਾ ਰਿਹਾ। ਫਰਦਰ ਹੋਰ ਜਿਹੜੀਆਂ ਰਿਕਵਰੀਜ਼ ਜਾਂ ਹੋਰ ਜਿਹੜੀਆਂ ਅਰੈਸਟ ਆ, ਉਹ ਇਹਦੇ ਤੇ ਜਲਦੀ ਕੀਤੀਆਂ ਜਾਣਗੀਆਂ।
ਸਰ, ਜਿਹੜੇ ਅਹ, ਇਹ ਫੜੇ ਗਏ ਹੈਗੇ ਆ, ਮੁਕੱਦਮਾ ਦਰਜ ਹੈਗਾ?
ਜਿਹੜਾ ਜਿਹੜਾ ਇਹ ਰਮੇਸ਼ ਤੇ ਰਮੇਸ਼ ਕੱਟਾ ਜਿਹੜਾ ਸਾਡੇ ਕੋਲ ਇੱਕ ਬੰਦਾ ਹੈਗਾ, ਇਹਦੇ ਸਾਡੇ ਕੋਲ ਇਸ ਵੇਲੇ ਅ, ਫਿਰੋਜ਼ਪੁਰ ਡਿਸਟ੍ਰਿਕਟ 'ਚ ਤੇ ਇਹਦਾ ਕਿਤੇ ਕੋਈ ਕ੍ਰਾਈਮ ਦਾ ਹੈ ਨਹੀਂ ਸੀ, ਬਟ ਅਸੀਂ ਆਲ ਪੰਜਾਬ ਤੇ ਆਲ ਇੰਡੀਆ ਇਸ ਬਾਰੇ ਕੁਐਸਟਿਸ ਕੀਤੀਆਂ ਨੇ। ਜੇ ਕਿਤੇ ਹੋਰ ਇਹਦਾ ਕ੍ਰਿਮੀਨਲ ਰਿਕਾਰਡ ਆਊਗਾ ਤੇ ਉਸ ਕੰਸਰਨਡ ਸਟੇਟ ਵੱਲੋਂ ਜਾਂ ਕੰਸਰਨਡ ਏਜੰਸੀ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਜਾਊ।
ਸਰ, ਇਹ ਜਿਹੜੀ ਨੌਂ ਕਿਲੋ ਹੈਰੋਇਨ ਫੜੀ ਹੈ ਇਹ,
ਸਰ, ਜਿਹੜਾ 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 ਸਰ ਫੜਿਆ ਗਿਆ ਹੈ, ਇਹ ਸਰ ਆਪਣੇ ਮਾਲਕਾਂ ਵਾਸਤੇ ਕੰਮ ਕਰਦਾ ਸੀਗਾ ਜੀ?
ਸੀ ਇਹ ਅਜੇ ਤੁਹਾਨੂੰ ਮੈਂ ਦੱਸ ਰਿਹਾ ਵੀ ਇਹਦੇ ਦੀ ਅਸੀਂ ਸਾਰੀ ਇੰਟਰੋਗੇਸ਼ਨ ਦਾ ਪਾਰਟ ਆ, ਇਹਦਾ ਰਿਮਾਂਡ ਲੈ ਕੇ ਇਹਦੀ ਸਾਰੀ ਪੁੱਛਗਿੱਛ ਕੀਤੀ ਜਾਊਗੀ ਵੀ ਇਹੋ ਹੀ ਬਿੱਗ ਫਿਸ਼ ਆ ਕਿ ਇਹਦੇ ਉੱਤੇ ਕੋਈ ਹੋਰ ਇਹਦਾ ਸਰਗਣਾ ਹੈਗਾ, ਅੱਗੇ ਇਹਨੇ ਕਿੱਥੇ ਕਿੱਥੇ ਸਪਲਾਈ ਕਰਨੀ, ਕਿਹੜਾ ਕਿਹੜਾ ਦਾ ਰੂਟ ਸੀਗਾ। ਉਹ ਸਾਰੀਆਂ ਅਰੈਸਟ ਵਗੈਰਾ ਜਿਹੜੀਆਂ ਫਾਰਵਰਡ ਬੈਕਵਰਡ ਤੇ ਜਾ ਕੇ ਉਹ ਸਾਨੂੰ ਟਾਈਮ ਲੱਗੂਗਾ। ਅਗਲੇ ਆਉਣ ਜਿੱਦਾਂ ਜਿੱਦਾਂ ਕੋਈ ਅਰੈਸਟ ਜਾਂ ਰਿਕਵਰੀਜ਼ ਹੋਣਗੀਆਂ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸ ਦਾਂਗੇ।
ਸਰ, ਜਿਹੜੀ ਇਹ ਹੈਰੋਇਨ ਆਈ ਹੈ ਜੀ, ਇਹ ਕਿੱਥੋਂ ਆਈ ਹੈਗੀ ਸੀਗੀ, ਇਹ ਕਿੱਥੋਂ ਲੈ ਕੇ ਆਏ ਹੈਗੇ ਆ? ਇਹ ਅਹ, ਪਾਕਿਸਤਾਨ ਦੇ ਵੱਲੋਂ ਆਈ ਹੈ, ਕਿਸ ਦੇ ਜ਼ਰੀਏ ਆਈ ਹੈਗੀ ਹੈ?
ਸੀ ਜਿਹੜਾ ਸੋਰਸ ਹੈ ਤਾਂ ਪਾਕਿਸਤਾਨ ਆ, ਬਟ ਇਹ ਕਦੋਂ ਆਈ, ਕਿਵੇਂ ਆਈ, ਕਿਹੜੇ ਖੇਤਾਂ 'ਚ ਡਿੱਗੀ, ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਆ। ਉਹ ਮਨਿਊਟਲੀ ਸਾਰੀ ਜਿਹੜੀ ਡਿਊਰਿੰਗ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਕੇ ਅੱਗੇ ਫਰਦਰ ਸਾਰਾ ਲਿੰਕ ਜੋੜ ਕੇ ਜਿੰਨੀਆਂ ਵੀ ਗ੍ਰਿਫਤਾਰੀਆਂ ਜਾਂ ਰਿਕਵਰੀਆਂ ਹੋਣ ਹੋਣ ਵਾਲੀਆਂ, ਉਹ ਸਾਰੀਆਂ ਕੀਤੀਆਂ।
ਸੋ ਪੰਜਾਬ ਵਿੱਚ ਯੁੱਧ ਨਸ਼ੇ ਵਿਰੁੱਧ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ੇ ਨੂੰ, ਖਾਸ ਤੌਰ ਤੇ ਜਿਹੜਾ ਸਿੰਥੈਟਿਕ ਡਰੱਗ ਹੈ, ਉਹਨੂੰ ਜੜ ਤੋਂ ਖਤਮ ਕੀਤਾ ਜਾਵੇ ਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾ ਸਕੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਦਲਦਲ ਤੋਂ, ਇਸ ਕੋਹੜ ਚੋਂ ਕੱਢਿਆ ਜਾ ਸਕੇ, ਜਿਸ ਦੇ ਤਹਿਤ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਜ਼ੀਰੋ ਟੋਲਰੈਂਸ ਹੈ ਜਿਹੜੀ ਉਹ ਨਸ਼ਾ ਤਸਕਰਾਂ ਦੇ ਉੱਪਰ ਦਿਖਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਸ਼ਾ ਤਸਕਰ ਫੜਿਆ, ਨੌਂ ਕਿਲੋ ਦੋ ਸੌ ਗ੍ਰਾਮ ਹੈਰੋਇਨ ਹੈ ਜਿਹੜੀ ਉਹ ਇਸ ਨਸ਼ਾ ਤਸਕਰ ਕੋਲੋਂ ਫੜੀ ਗਈ ਹੈ ਤੇ ਬੈਕਵਰਡ ਫਾਰਵਰਡ ਲਿੰਕਸ ਨੇ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਖੰਗਾਲੇ ਜਾ ਰਹੇ ਨੇ। ਇਹਦੇ ਰੂਟਸ ਕੀ ਸੀਗੇ, ਪਾਕਿਸਤਾਨ ਦੇ ਕਿਹੜੇ ਤਸਕਰਾਂ ਦੇ ਨਾਲ ਲਿੰਕ ਸੀਗੇ, ਇਹ ਹੈਰੋਇਨ ਕਿੱਥੇ ਕਿੱਥੇ ਸਪਲਾਈ ਕਰਨੀ ਸੀ ਤੇ ਇਹ ਵੀ ਦੱਸਿਆ ਜਾ ਰਿਹਾ ਵੀ ਕੀ ਇਹੀ ਕੋਈ ਵੱਡਾ ਮਗਰਮੱਛ ਸੀ, ਕੋਈ ਬਿਗ ਫਿਸ਼ ਸੀ ਜਾਂ ਹੋਰ ਇਸ ਦੇ ਪਿੱਛੇ ਕੋਈ ਵੱਡਾ ਸਰਗਣਾ ਜਾਂ ਕੋਈ ਨੈਕਸਸ ਜਾਂ ਕੋਈ ਗਰੋਹ ਕੰਮ ਕਰ ਰਿਹਾ, ਕਿਉਂਕਿ ਵੱਡੀ ਖੇਪ ਜਿਹੜੀ ਆ ਉਹ ਫਿਰੋਜ਼ਪੁਰ ਦੀ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਹੈ, ਕਿਉਂਕਿ ਲਗਾਤਾਰ ਜਿਹੜਾ ਉਹ ਕਾਰਵਾਈਆਂ ਕੀਤੀਆਂ ਜਾ ਰਹੀਆਂ, ਪੀਲਾ ਪੰਜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤੇ ਕਿਹਾ ਜਾ ਰਿਹਾ, ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਸਾਫ਼ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੋਈ ਹੈ ਵੀ ਜਾਂ ਤਾਂ ਤੁਸੀਂ ਸੂਬਾ ਛੱਡ ਦਿਓ ਜਾਂ ਫਿਰ ਆਪਣਾ ਤਸਕਰੀ ਦਾ ਧੰਦਾ ਛੱਡ ਦਿਓ। ਸੋ ਵੱਡੀਆਂ ਰਿਕਵਰੀਆਂ ਜਿਹੜੀਆਂ ਉਹ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇੱਕ ਵੱਡੀ ਖੇਪ ਫਿਰੋਜ਼ਪੁਰ ਪੁਲਿਸ ਨੂੰ ਜਿਹੜੀ ਹੈ ਸਫਲਤਾ ਹਾਸਲ ਹੋਈ ਹੈ ਤੇ ਇੱਕ ਨਸ਼ਾ ਤਸਕਰ ਹੈ ਜਿਹੜਾ ਉਹ ਇਸ ਦੇ ਵਿੱਚ ਭੱਜਣ ਦੇ ਵਿੱਚ ਫਰਾਰ ਹੋ ਗਿਆ, ਪਰ ਨੌਂ ਕਿਲੋ ਤੋਂ ਵੱਧ ਦੀ ਹੈਰੋਇਨ ਫੜੇ ਜਾਣਾ ਵਾਕਈ ਜਿਹੜਾ ਉਹ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਲ ਕੀਤੀ ਗਈ ਹੈ। ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅੰਮ੍ਰਿਤਸਰ ਵਿੱਚ ਕੋਵਿਡ ਦੇ ਤਿੰਨ ਨਵੇਂ ਮਾਮਲੇ ਸਾਹਮਣੇ ਆਏ ਨੇ। ਸਰਕਾਰੀ ਮੈਡੀਕਲ ਕਾਲਜ ਦੇ ਤਿੰਨ ਜੂਨੀਅਰ ਡਾਕਟਰ ਜਿਹੜੇ ਨੇ ਉਹ ਪੋਜ਼ਿਟਿਵ ਪਾਏ ਗਏ ਨੇ। ਘਰ ਵਿੱਚ ਇਕਾਂਤਵਾਸ ਕੁਆਰੰਟੀਨ ਜਿਹੜੇ ਨੇ ਉਹ ਤਿੰਨੋਂ ਡਾਕਟਰ ਕਰ ਦਿੱਤੇ ਗਏ ਨੇ। ਦੇਸ਼ 'ਚ ਕਰੋਨਾ ਵਾਇਰਸ ਦੇ ਨਵੇਂ ਵੇਰੀਐਂਟ ਨੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਹੈ। ਅੰਮ੍ਰਿਤਸਰ 'ਚ ਹੁਣ ਤੱਕ ਕਰੋਨਾ ਵਾਇਰਸ ਦੇ ਛੇ ਮਾਮਲੇ ਸਾਹਮਣੇ ਆ ਚੁੱਕੇ ਨੇ। ਕੀ ਕੁਝ ਕਿਹਾ ਸਿਵਲ ਸਰਜਨ ਅੰਮ੍ਰਿਤਸਰ ਦੇ ਡਾਕਟਰ ਕਿਰਨਦੀਪ ਕੌਰ ਨੇ, ਆਓ ਸੁਣ ਲੈਂਦੇ ਹਾਂ।
ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ ਤਿੰਨ ਪੇਸ਼ੈਂਟ ਕੱਲ ਪੋਜ਼ਿਟਿਵ ਆਏ ਹੈ। ਇਹਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸੀਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹੈ ਔਰ ਇੱਕ ਪੇਸ਼ੈਂਟ ਸੀ, ਉਹ ਗਾਇਨੀ ਦਾ ਪੇਸ਼ੈਂਟ ਸੀਗਾ, ਉਹ ਹਸਪੀਟਲ ਡਿਲੀਵਰੀ ਕਰਵਾਉਣ ਆਇਆ ਸੀ, ਉਹਦਾ ਟੈਸਟ ਕੀਤਾ ਗਿਆ, ਉਹਨੂੰ ਬੁਖਾਰ ਆ ਰਿਹਾ ਸੀ ਤੇ ਉਹ ਪੋਜ਼ਿਟਿਵ ਆਇਆ। ਇਹ ਸਾਰੇ ਪੇਸ਼ੈਂਟ ਹੁਣ ਸਾਰੇ ਦੇ ਸਿੰਪਟਮਸ ਫ੍ਰੀ ਹੈ, ਇਹਨਾਂ ਨੂੰ ਕੋਈ ਖਾਂਸੀ ਜ਼ੁਕਾਮ ਦਾ ਬੁਖਾਰ ਨਹੀਂ ਹੈ, ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ ਹੈ।
ਡਾਕਟਰ ਸਾਹਿਬ, ਕਿੰਨਾ ਕੁ ਰਿਸਕੀ ਜਿਹੜਾ ਇਹ ਨਵਾਂ ਵੇਰੀਐਂਟ ਆਇਆ ਇਹਦੇ
ਕਿੰਨੇ ਕੇਸ ਆ ਚੁੱਕੇ ਨੇ?
ਕਿੰਨਾ ਕੁ ਖਤਰਨਾਕ ਹੈ ਜੀ?
ਮਤਲਬ?
ਇਹ ਨਵਾਂ ਵੇਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ, ਇਸ ਲਈ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਇਹਦੇ ਵਿੱਚ ਨਾਰਮਲ ਸਿੰਪਟਮਸ, ਜਿਵੇਂ ਆਪਾਂ ਨੂੰ ਖਾਂਸੀ ਜ਼ੁਕਾਮ ਬੁਖਾਰ ਹੁੰਦਾ ਹੈ, ਉਵੇਂ ਦੇ ਸਿੰਪਟਮਸ ਹੀ ਆਉਂਦੇ ਹੈ, ਜਿਹੜਾ ਕਿ ਚਾਰ ਪੰਜ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਇਹਦੇ ਲਈ ਕੋਈ ਘਬਰਾਉਣ ਦੀ ਲੋੜ ਨਹੀਂ। ਨਾਰਮਲ ਮੈਡੀਸਨ ਲੈਣੀ ਹੁੰਦੀ ਹੈ, ਇਹਦੇ ਵਿੱਚ ਕਰੋਸਿਨ ਵਗੈਰਾ ਇਹੀ ਲੈਣੀ ਹੈ, ਹੋਰ ਕੁਝ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਹੈ। ਕੋਈ ਪੈਨਿਕ ਹੋਣ ਦੀ ਲੋੜ ਨਹੀਂ ਇਹਦੇ ਲਈ।
ਕਿੰਨੇ ਟੈਸਟ ਕਿੱਥੇ ਕਿੱਥੇ ਅਵੇਲੇਬਲ ਹੈ?
ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ। ਸਸਪੈਕਟਡ ਪੇਸ਼ੈਂਟ ਜਿਹੜੇ ਹੁੰਦੇ ਸੀ, ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਏ ਜਾਂਦੇ ਸੀ। ਹੁਣ ਸੈਟ ਮਤਲਬ ਸੋਮਵਾਰ ਤੋਂ ਗੁਰੂ ਨਾਨਕ ਆਪਣੇ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜੇ ਵੀ ਪੇਸ਼ੈਂਟ ਆਉਣਗੇ, ਉਹਨਾਂ ਦੇ ਮਤਲਬ ਚਾਰ ਤਿੰਨ ਚਾਰ ਦਿਨਾਂ ਤੋਂ ਜ਼ਿਆਦਾ ਸਿੰਪਟਮਸ ਹੈ, ਉੱਥੇ ਐਡਮਿਟਿਡ ਹੋਣਗੇ, ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ। ਬਾਬਾ ਬਕਾਲਾ 'ਚ ਵੀ ਸ਼ੁਰੂ ਕੀਤੇ ਗਏ ਹੈ, ਐਸ ਡੀ ਐਚ ਵੀ ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਹੈ, ਉਹਨਾਂ ਵਿੱਚ ਟੈਸਟ ਸ਼ੁਰੂ ਕੀਤੇ ਗਏ।
ਸਿਵਲ ਹਸਪੀਟਲ ਦੇ ਮੈਮ ਕਿੱਦਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ? ਹੁਣ ਤੱਕ ਟੋਟਲ ਕਿੰਨੇ ਪੇਸ਼ੈਂਟ ਆ?
ਸਿਵਲ ਹਸਪੀਟਲ ਦੇ ਵਿੱਚ ਅਸੀਂ ਪੂਰੀ isolated ward, thirty bedded isolated ward, ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ, ਪਲੱਸ ਉੱਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ, ਪੋਜ਼ਿਟਿਵ ਆਉਂਦਾ ਹੈ, ਤਾਂ ਉਹਨੂੰ ਉੱਥੇ ਆਈਸੋਲੇਟਿਡ ਵਾਰਡ ਵਿੱਚ ਰੱਖਿਆ ਜਾਏਗਾ।
ਡਾਕਟਰ ਸਾਹਿਬ,
ਮੈਮ, ਟੈਸਟ ਦੀ ਰਿਪੋਰਟ ਕਿੰਨੇ ਦੇਰ ਤੱਕ ਆਉਂਦੀ ਹੈ?
ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ, ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ।
ਮੈਡਮ, ਜਿਸ ਤਰ੍ਹਾਂ ਕਰੋਨਾ ਦੁਬਾਰਾ ਹੋਇਆ ਹੈ, ਇਹ ਲੋਕ ਥੋੜ੍ਹੇ ਅੰਮ੍ਰਿਤਸਰ ਵਾਲੇ ਥੋੜ੍ਹੇ ਪੈਨਿਕ ਨੇ, ਕੁਝ ਉਹਨਾਂ ਲਈ ਦੱਸੋਗੇ?
ਠੀਕ ਹੈ।
ਕੁਝ ਉਹ ਥੋੜ੍ਹਾ ਇਸ ਚੀਜ਼ ਤੋਂ ਸੁਚੇਤ ਹੋਣ, ਇਹਦੇ ਲਈ ਕੁਝ
ਕਿਸ ਤਰ੍ਹਾਂ ਦੇ
ਕਿਸ ਤਰ੍ਹਾਂ ਦੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਪ੍ਰਬੰਧ ਆਪਣੇ ਆਪ ਨੂੰ ਬਚਾ ਕੇ ਰੱਖਣ।
ਨਹੀਂ, ਇਹਦੇ 'ਚ ਸਾਵਧਾਨੀਆਂ ਦੇਖੋ, ਸਾਰੇ ਪਹਿਲਾਂ ਆਪਾਂ ਇੰਨੇ ਟਫ ਫੇਸ ਚੋਂ ਨਿਕਲ ਚੁੱਕੇ ਆ, ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈਗੀ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ ਹੈ। ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ, ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ। ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਇਹਦੇ ਸਿਰਫ ਤਿੰਨ ਚਾਰ ਦਿਨ, ਮੈਕਸਿਮਮ ਛੇ ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਹੈ, ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ। ਇਹਦੇ ਲਈ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ।
ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਕੈਨੇਡਾ ਦੇ ਵਿੱਚ ਇੱਕ ਨੌਜਵਾਨ ਜਿਹੜਾ ਕਿ ਮੋਗਾ ਦਾ ਦੱਸਿਆ ਜਾ ਰਿਹਾ ਲਾਪਤਾ ਹੋ ਗਿਆ। ਕਾਰ 'ਚ ਕਾਰ ਨਦੀ 'ਚ ਡਿੱਗਣ ਕਾਰਨ ਇਹ ਨੌਜਵਾਨ ਲਾਪਤਾ ਹੋਇਆ। ਦੋਸਤਾਂ ਦੇ ਨਾਲ ਕੈਂਪਿੰਗ ਕਰਨ ਲਈ ਨੌਜਵਾਨ ਨਵਦੀਪ ਗਿਆ ਸੀ। ਲਾਪਤਾ ਨੌਜਵਾਨ ਨਵਦੀਪ ਸਿੰਘ ਮੋਗਾ ਦੇ ਪਿੰਡ ਹਿੰਮਤਪੁਰਾ ਦਾ ਰਹਿਣ ਵਾਲਾ। ਅਚਾਨਕ ਨਵਦੀਪ ਦੀ ਕਾਰ ਨਦੀ 'ਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਜੋ ਜਿਹੜੇ ਉਹਦੇ ਦੋਸਤ ਨੇ ਉਹ ਤਾਂ ਬਾਹਰ ਨਿਕਲ ਆਉਂਦੇ ਨੇ, ਪਰ ਕਾਰ ਦੇ ਵਿੱਚ ਹੀ ਨਦੀ ਦੇ ਵਹਾਅ ਦੇ ਕਾਰਨ ਜਿਹੜਾ ਉਹ ਨਵਦੀਪ ਕਾਰ ਦੇ ਵਿੱਚ ਹੀ ਵਹਿ ਜਾਂਦਾ। ਹਾਦਸੇ ਦੌਰਾਨ ਨਵਦੀਪ ਦੇ ਤਿੰਨ ਦੋਸਤ ਬਚ ਨਿਕਲੇ ਨੇ। ਨਵਦੀਪ ਕਾਰ ਸਮੇਤ ਨਦੀ 'ਚ ਵਹਿ ਗਿਆ ਤੇ ਲਾਪਤਾ ਹੋ ਗਿਆ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੌਜਵਾਨ ਨਵਦੀਪ ਸਿੰਘ ਜੋ ਕਿ ਮੋਗਾ ਦਾ ਰਹਿਣ ਵਾਲਾ, ਮੋਗਾ ਦੇ ਪਿੰਡ ਹਿੰਮਤਪੁਰਾ ਦਾ, ਜਿਹੜਾ ਕਿ ਕੈਂਪਿੰਗ ਕਰਨ ਗਿਆ, ਘੁੰਮਣ ਫਿਰਨ ਦੇ ਲਈ ਗਿਆ ਤੇ ਪਰ ਉੱਥੇ ਇੱਕ ਵੱਡਾ ਹਾਦਸਾ ਨਵਦੀਪ ਦੇ ਨਾਲ ਵਾਪਰ ਜਾਂਦਾ ਹੈ। ਕਾਰ ਬੇਕਾਬੂ ਹੋ ਜਾਂਦੀ ਹੈ ਤੇ ਨਦੀ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਬਾਕੀ ਦੇ ਜਿਹੜੇ ਤਿੰਨ ਦੋਸਤ ਨੇ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਨਿਕਲ ਆਉਂਦੇ ਨੇ, ਪਰ ਨਵਦੀਪ ਆਪਣੀ ਜਾਨ ਬਚਾਉਣ ਦੇ ਵਿੱਚ ਜਿਹੜਾ ਉਹ ਨਾਕਾਮ ਰਹਿੰਦਾ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕੈਨੇਡਾ ਦੇ ਜਿਹੜੇ ਬਚਾਅ ਕਾਰਜ ਨੇ ਉਹ ਲਗਾਤਾਰ ਜਾਰੀ ਨੇ ਤੇ ਨੌਜਵਾਨ ਨੂੰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਪਰਿਵਾਰ ਦਾ ਪਿੱਛੇ ਬੇਹੱਦ ਬੁਰਾ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ। ਇੱਕ ਚੰਗੇ ਭਵਿੱਖ ਤੇ ਰੋਜ਼ੀ ਰੋਟੀ ਦੇ ਲਈ ਨਵਦੀਪ ਹੈ ਜਿਹੜਾ ਉਹ ਵਿਦੇਸ਼ ਗਿਆ ਸੀ, ਕੈਨੇਡਾ ਗਿਆ ਸੀ ਤੇ ਉੱਥੇ ਜਾ ਕੇ ਚੰਗਾ ਕੰਮਕਾਰ ਕਰ ਰਿਹਾ ਸੀ, ਪਰ ਇਹ ਇੱਕ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਵਦੀਪ ਦੇ ਨਾਲ ਵਾਪਰੀ ਹੈ। ਸੋ ਕੈਨੇਡਾ ਦੇ ਵਿੱਚ ਨੌਜਵਾਨ ਜਿਹੜਾ ਉਹ ਇੱਕ ਲਾਪਤਾ ਹੋ ਗਿਆ, ਲਗਾਤਾਰ ਉਹਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਮੋਗਾ ਦੇ ਪਿੰਡ ਹਿੰਮਤਪੁਰਾ ਦਾ ਜਿਹੜਾ ਉਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਨਵਦੀਪ। ਸੋ ਅੱਜ ਦੇ Final News ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Sanjha Tv.